ਖਾਲਸਾ ਜੀ, ਜੋ ਵੀ ਸਿੱਖ ਪਿਆਰ ਦੇ ਨਾਲ ਗੁਰਸਿੱਖਾਂ ਦੀ ਸੇਵਾ ਕਰਦਾ ਹੈ, ਬੜੇ ਭਾਵਨਾ ਸਤਿਕਾਰ ਦੇ ਨਾਲ ਉਹਨਾਂ ਨੂੰ ਜਦੋਂ ਪ੍ਰਸ਼ਾਦਾ ਛਕਾਉਂਦਾ ਹੈ, ਜਦੋਂ ਸਿੱਖ ਦੇ ਘਰ ਕੋਈ ਜਦੋਂ ਵਿਵਾਹ ਦਾ ਕਾਰਜ ਹੁੰਦਾ ਹੈ, ਜਦੋਂ ਸਿੱਖ ਦੇ ਘਰ ਜਦੋਂ ਚੰਗੀ ਫਸਲ ਹੁੰਦੀ ਹੈ, ਪੈਦਾਵਾਰੀ ਚੰਗੀ ਹੋ ਜਾਂਦੀ ਹੈ, ਤੇ ਪੁਰਾਤਨ ਸਿੱਖ ਖਾਲਸਾ ਜੀ ਪੰਜਾਂ ਸਿੰਘਾਂ ਨੂੰ ਆਪਣੇ ਘਰ ਬੁਲਾਉਂਦੇ ਸਨ। ਉਹਨਾਂ ਨੂੰ ਖਾਲਸਾ ਜੀ ਪਹਿਲਾਂ ਨਹਾਉਣ ਦਾ ਪ੍ਰਬੰਧ ਕਰਦੇ ਸਨ, ਫਿਰ ਉਹਨਾਂ ਨੂੰ ਦਾਤਣਾ ਵੀ ਦਿੰਦੇ ਸਨ ਕਰਨੇ ਨੂੰ। ਉਹ ਜਦੋਂ ਪੰਜ ਗੁਰਸਿੱਖ ਉਹ ਸਿੱਖ ਦੇ ਘਰ ਆ ਕੇ ਇਸ਼ਨਾਨ ਕਰਦੇ ਸਨ ਤੇ ਮੂੰਹ ਮਾਂਜਦੇ ਸਨ, ਤੇ ਫਿਰ ਖਾਲਸਾ ਜੀ ਉਹ ਜੋ ਮਰਿਆਦਾ ਸੀ, ਇਹ ਜੋ ਪੁਰਾਤਨ ਹੈ, ਅੱਜ ਦੇ ਸਮੇਂ ਤਾਂ ਇਹ ਮਰਿਆਦਾ ਲੁਪਤ ਹੋ ਚੁੱਕੀ ਹੈ, ਪਰ ਪੁਰਾਣੇ ਸਮੇਂ ਦੇ ਵਿੱਚ ਸਿੰਘ ਇਵੇਂ ਹੀ ਕਰਦੇ ਸਨ। ਉਹ ਸਿੱਖ ਦੇ ਘਰ ਆ ਕੇ ਨਹਾਉਂਦੇ ਸਨ, ਮੂੰਹ ਮਾਂਜਦੇ ਸਨ, ਫਿਰ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬਾਣੀ ਪੜ੍ਹ ਕੇ ਖਾਲਸਾ ਜੀ ਉਹ ਭੋਜਨ ਨੂੰ ਗ੍ਰਹਿਣ ਕਰਦੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ 52 ਹੁਕਮਾਂ ਦੇ ਵਿੱਚ ਗੁਰਸਿੱਖਾਂ ਦੀ ਜੋ ਸੇਵਾ ਹੈ ਉਹ ਪਿਆਰ ਦੇ ਨਾਲ ਕਰਨੀ ਹੈ। ਇਹ ਪੰਜਵਾਂ ਹੁਕਮ ਗੁਰੂ ਸਾਹਿਬ ਜੀ ਦਾ ਹੈ, ਜੋ 52 ਹੁਕਮ ਨੰਦੇੜ ਸਾਹਿਬ ਦੀ ਧਰਤੀ ਤੇ ਕੀਤੇ ਸਨ। ਇਹ ਹੁਕਮ ਦਾ ਜ਼ਿਕਰ ਖਾਲਸਾ ਜੀ ਭਾਈ ਗੁਰਦਾਸ ਜੀ ਬੜੇ ਸੋਹਣੇ ਤਰੀਕੇ ਨਾਲ ਕਰਦੇ ਹਨ। ਪੰਜ ਵਾਰ ਗੰਗ ਜਾਏ, ਕਹਿੰਦੇ ਪੰਜ ਵਾਰ ਜੇਕਰ ਗੰਗਾ ਅਸੀਂ ਨਹਾਉਣ ਚਲੇ ਜਾਂਦੇ ਹਾਂ, ਬਾਰ ਪੰਜ ਪ੍ਰਾਗ ਨਹਾਏ, ਕਹਿੰਦੇ ਪੰਜ ਵਾਰ ਪ੍ਰਿਆਗ ਰਾਜ ਦੀ ਤ੍ਰਿਵੇਣੀ ਦੇ ਵਿੱਚ ਜੇਕਰ ਇਸ਼ਨਾਨ ਕਰ ਲਈਏ। ਸੋ ਪ੍ਰਿਆਗ ਰਾਜ ਦਾ ਮੇਲਾ ਖਾਲਸਾ ਜੀ ਕੁੰਭ ਦਾ 12 ਸਾਲ ਬਾਅਦ ਆਉਂਦਾ ਹੈ। ਇੱਥੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ ਪੰਜ ਵਾਰ, ਕਿ ਪੰਜ ਵਾਰ ਜੇ ਅਸੀਂ ਪ੍ਰਿਆਗ ਰਾਜ ਦੀ ਤ੍ਰਿਵੇਣੀ ਇਸ਼ਨਾਨ ਕਰੀਏ, ਸੋ 60 ਸਾਲ ਬਾਅਦ ਖਾਲਸਾ ਜੀ ਪੰਜ ਕੁੰਭ ਆਉਣਗੇ। ਕਹਿੰਦੇ 60 ਸਾਲ ਦੀ ਉਮਰ ਲਾ ਕੇ ਜੇਕਰ ਅਸੀਂ ਪੰਜ ਵਾਰ ਪ੍ਰਿਆਗ ਰਾਜ ਵੀ ਨਹਾ ਲਵਾਂਗੇ, ਤੇ ਐਸਾ ਪੁੰਨ ਇੱਕ ਗੁਰਸਿੱਖ ਕੋ ਨਿਭਾਏਗਾ। ਕਹਿੰਦੇ ਜਦੋਂ ਸਾਡੇ ਘਰ ਗੁਰਸਿੱਖ ਆਉਣਗੇ, ਜਦੋਂ ਅਸੀਂ ਪ੍ਰਸ਼ਾਦਾ ਉਹਨਾਂ ਨੂੰ ਛਕਾਉਣਗੇ, ਅਸੀਂ ਉਹਨਾਂ ਦੇ ਵਾਸਤੇ ਪਹਿਲਾਂ ਪ੍ਰਬੰਧ ਕਰਨਾ ਹੈ ਇਸ਼ਨਾਨ ਦਾ। ਕਹਿੰਦੇ ਇੱਕ ਗੁਰਸਿੱਖ ਨੂੰ ਨਵਾਉਣ ਦਾ ਇਹ ਫਲ ਹੈ। ਪੰਜ ਵਾਰ ਗੰਗਾ ਨਹਾ ਲਈਏ ਤੇ ਪੰਜ ਵਾਰ ਪ੍ਰਯਾਗਰਾਜ ਕੁੰਭ ਦੇ ਵਿੱਚ ਇਸ਼ਨਾਨ ਕਰ ਲਈਏ, ਤੇ ਕਹਿੰਦੇ ਇਹ ਜੋ ਫਲ ਹੈ ਇੱਕ ਗੁਰਸਿੱਖ ਨੂੰ ਨਵਾਉਣ ਦਾ ਮਿਲਦਾ ਹੈ। ਪਰ ਖਾਲਸਾ ਜੀ, ਇੱਥੇ ਤਾਂ ਪੰਜ ਗੁਰਸਿੱਖਾਂ ਨੇ ਸਾਡੇ ਘਰੀ ਪ੍ਰਸ਼ਾਦਾ ਛਕਾਉਣ ਨੂੰ ਆਉਣਾ ਹੈ। ਸੋ ਜੇਕਰ ਅਸੀਂ ਉਹਨਾਂ ਦਾ ਨਵਾਉਣ ਦਾ ਇੰਤਜ਼ਾਮ ਕਰਦੇ ਹਾਂ, ਸੋ ਭਾਈ ਪੰਜ ਵਾਰ ਗੰਗਾ ਦਾ ਤੇ ਪੰਜ ਵਾਰ ਪ੍ਰਯਾਗਰਾਜ ਦਾ ਫਲ ਔਰ ਗੁਰਸਿੱਖ ਨੂੰ ਮਿਲਦਾ ਹੈ। ਅੱਗੇ ਭਾਈ ਗੁਰਦਾਸ ਜੀ ਦੱਸਦੇ ਹਨ, ਸਿੱਖ ਕੋ ਪਿਲਾਏ ਪਾਨੀ ਭਉ ਕਰ ਕੁਰਖੇਤਰ ਅਸਵਮੇਧ, ਜਗ ਫਲ ਸਿੱਖ ਕੋ ਜੀਵਾਏਗਾ। ਕਹਿੰਦੇ ਜੇਕਰ ਕੋਈ ਪਿਆਸੇ ਸਿੱਖ ਨੂੰ ਪਾਣੀ ਪਿਲਾਉਂਦਾ ਹੈ, ਉਸ ਦੀ ਪਿਆਸ ਨੂੰ ਮਿਟਾਉਂਦਾ ਹੈ, ਲੰਗਰ ਦੇ ਵਿੱਚ ਬੜੇ ਪ੍ਰੇਮ ਭਾਵ ਦੇ ਨਾਲ ਸੰਗਤ ਨੂੰ ਜਲ ਛਕਾਉਂਦਾ ਹੈ, ਕਹਿੰਦੇ ਉਸ ਦੇ ਵਿੱਚ ਕੁਰੂਕਸ਼ੇਤਰ ਯੁੱਧ ਜਿੱਤਣ ਦੀ ਸ਼ਕਤੀ ਆ ਜਾਂਦੀ ਹੈ ਤੇ ਅਸ਼ਵਮੇਧ ਜੱਗ ਦਾ ਉਸ ਨੂੰ ਫਲ ਮਿਲ ਜਾਵੇਗਾ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ। ਜੇਕਰ ਕਹਿੰਦੇ ਸਿੱਖ ਸਿੱਖਾਂ ਦੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੰਦਾ ਹੈ, ਉਸ ਨੂੰ ਪੰਜਾਬੀ ਭਾਸ਼ਾ ਸਿਖਾਉਂਦਾ ਹੈ। ਗੁਰੂ ਦਾ ਜੇਕਰ ਇੱਕ ਸ਼ਬਦ ਵੀ ਗੁਰਸਿੱਖ ਕਿਸੇ ਦੇ ਬੱਚੇ ਨੂੰ, ਚਾਹੇ ਆਪਣੀ ਵੱਡੇ ਉਮਰੇ ਨੂੰ ਚਾਹੇ ਛੋਟੇ ਨੂੰ, ਗੁਰੂ ਕਾ ਸ਼ਬਦ ਸਿਖਾ ਦਿੱਤਾ ਜਾਵੇ, ਬਾਣੀ ਦਾ ਸ਼ਬਦ ਪੜ੍ਹਨਾ ਸਿਖਾ ਦਿੱਤਾ ਜਾਵੇ, ਕਹਿੰਦੇ ਜੇਕਰ ਸੱਤ ਸੋਨੇ ਦੇ ਮੰਦਰ ਬਣਾ ਕੇ ਦਾਨ ਕਰ ਦਿੱਤੇ ਹੋਣ, ਉਹ ਸੱਤ ਸੋਨੇ ਦੇ ਮੰਦਰਾਂ ਦਾ ਫਲ ਉਹ ਇੱਕ ਸ਼ਬਦ ਸਿਖਾਉਣ ਦੇ ਨਾਲ ਉਹ ਸਿੱਖ ਨੂੰ ਮਿਲੇਗਾ। ਜੈਸੇ 20 ਬਾਰ ਦਰਸ਼ਨ ਸਾਧ ਕੀਆ, ਕਾਹੂ ਤੈਸਾ ਫਲ ਸਿੱਖ ਕੋ ਚਾਪ ਪਗ ਸੁਆਏਗਾ। ਕਹਿੰਦੇ ਜੇਕਰ ਬਿਮਾਰ ਗੁਰਸਿੱਖ ਹੈ, ਉਸ ਦੇ ਘਰ ਦੇ ਵਿੱਚ ਆਰਥਿਕ ਤੰਗੀ ਹੈ, ਜੇਕਰ ਅਸੀਂ ਉਸ ਦੇ ਘਰ ਆਟਾ ਦਾਲ ਪਜਾ ਦਈਏ ਜਾਂ ਉਸ ਦੀ ਮਦਦ ਕਰ ਦਈਏ, ਗਰੀਬ ਸਿੱਖ ਦਾ ਇਲਾਜ ਕਰਵਾ ਦਈਏ, ਕਹਿੰਦੇ ਇਹ ਸੇਵਾ ਕਰਨ ਦੇ ਨਾਲ ਜਿਵੇਂ ਅਸੀਂ 20 ਵਾਰ ਕੋਈ ਸ਼੍ਰੋਮਣੀ, ਕੋਈ ਬਹੁਤ ਮਹਾ ਤਕੜੇ ਪੁਰਸ਼ ਦੇ ਦਰਸ਼ਨ ਕਰ ਲਏ ਹੋਣ, ਕਹਿੰਦੇ ਇਹ ਫਲ ਉਹ ਸਿੱਖ ਦੀ ਸੇਵਾ ਕਰਨ ਦੇ ਨਾਲ ਮਿਲੇਗਾ। ਜੋ ਵੀ ਗੁਰਸਿੱਖਾਂ ਨੂੰ ਪਿਆਰ ਦੇ ਵਿੱਚ ਖਾਲਸਾ ਜੀ ਪ੍ਰਸ਼ਾਦਾ ਛਕਾਉਂਦਾ ਹੈ, ਉਹਨਾਂ ਦੀ ਸੇਵਾ ਕਰਦਾ ਹੈ, ਜੇ ਉਹਨਾਂ ਨੂੰ ਨਿਭਾਉਣ ਦਾ ਪ੍ਰਬੰਧ ਕਰਦਾ ਹੈ, ਤੇ ਖਾਲਸਾ ਜੀ ਪੰਜ ਵਾਰ ਗੰਗਾ ਤੇ 60 ਸਾਲ ਦੀ ਉਮਰ ਭੋਗ ਕੇ ਪੰਜ ਵਾਰ ਜੋ ਪ੍ਰਯਾਗਰਾਜ ਜੋ 12 ਸਾਲ ਦਾ ਕੁੰਭ ਲੱਗਦਾ ਹੈ, ਕਹਿੰਦੇ ਉਹ ਫਲ ਉਹ ਗੁਰਸਿੱਖ ਨੂੰ ਮਿਲ ਜਾਵੇਗਾ।